ਹਾਂਜੀ ਪ੍ਰਧਾਨ ਜੀ, ਕਿਵੇਂ ਪਹੁੰਚੇ ਤੁਸੀਂ ਅੱਜ ਹਸਪਤਾਲ ਛਾਜਲੀ ਦੇ ਵਿੱਚ? ਕੀ ਗੱਲ ਹੋ ਗਈ ਜੀ?
ਅਸੀਂ ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਥੇਬੰਦੀ ਦਾ ਜ਼ਿਲ੍ਹਾ ਪ੍ਰਧਾਨ ਸੰਤਰਾਮ ਸਿੰਘ ਛਾਜਲੀ। ਅਸੀਂ ਛਾਜਲੀ ਪਿੰਡ ਦੇ ਜਿਹੜਾ ਹਸਪਤਾਲ ਹੈ ਬੱਸ ਸਟੈਂਡ ਦੇ ਨਾਲ ਤੇ ਬੱਸ ਅਹ ਹਸਪਤਾਲ ਦੇ ਨਾਲ ਹੀ, ਜਾਣੀ ਨਾਲ ਨਹੀਂ ਕਹਿ ਸਕਦੇ, ਹਸਪਤਾਲ ਦੇ ਵਿੱਚ ਹੀ ਅ, ਜਾਣੀ ਥਾਣਾ ਖੁੱਲ੍ਹਿਆ ਹੋਇਆ ਹੈ। ਇਸ ਦੇ ਨਾਲ ਹੀ ਠੇਕਾ ਹੈ। ਅਸੀਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਵੀ ਇੱਕ ਤਾਂ ਜਿਹੜਾ ਹਸਪਤਾਲ ਦੇ ਵਿੱਚ ਥਾਣਾ ਹੈ, ਇਹ ਬਾਹਰ ਕੱਢਿਆ ਜਾਵੇ। ਇੱਕ ਜਿਹੜਾ ਹਸਪਤਾਲ ਦੇ ਨਾਲ ਹੀ ਥਾਣਾ ਹੈ, ਅ, ਠ- ਠੇਕਾ ਸ਼ਰਾਬ ਦਾ, ਉਹ ਵੀ ਜਾਣੀ ਕਿਲੋਮੀਟਰ ਦੂਰ ਹੋਣਾ ਚਾਹੀਦਾ ਹੈ। ਇਹ ਸਾਡੇ ਜਾਣੀ ਛਾਜਲੀ ਦੇ ਲੋਕਾਂ ਵੱਲੋਂ ਮੰਗ ਹੈ ਵੀ ਇਹ ਇੱਕ ਤਾਂ ਹਸਪਤਾਲ ਹੈ ਜਿਹੜਾ ਜਾਣੀ ਇਹ ਮੁਹੱਲਾ ਕਲੀਨਿਕ ਪਹਿਲਾਂ ਬਣਾ ਰੱਖਿਆ ਸੀ, ਹੁਣ ਆਯੁਸ਼ ਆਰੋਗਿਆ ਕੇਂਦਰ ਬਣਾ ਰੱਖਿਆ ਹੈ।
ਆਯੁਸ਼ਮਾਨ ਆਰੋਗਿਆ ਕੇਂਦਰ।
ਹਾਂ, ਇਹ ਜਾਣੀ ਇਹਨੂੰ ਪਿੰਡ ਦੇ ਵਿਚਾਲੇ ਜਿਵੇਂ ਜਿਵੇਂ ਪੰਚਾਇਤੀ ਘਰ ਵਿਹਲਾ ਪਿਆ, ਉੱਥੇ ਲਿਜਾਇਆ ਜਾਵੇ। ਉਰੇ ਐਮਰਜੈਂਸੀ ਸੇਵਾਵਾਂ ਚਾਲੂ ਕੀਤੀਆਂ ਜਾਣ। ਪੱਚੀ ਬੈੱਡਾਂ ਦਾ ਹਸਪਤਾਲ ਹੈ, ਉਰੇ ਡਾਕਟਰ ਚੌਵੀ ਘੰਟੇ ਆਵੇ ਤਾਂ ਮਰੀਜ਼ਾਂ ਨੂੰ ਜਿਹੜੇ ਜਿਹੜੇ ਸ਼ਹਿਰ 'ਚ ਜਾਂਦੇ ਨੇ, ਰਾਤ ਨੂੰ ਪਰੇਸ਼ਾਨ ਹੁੰਦੇ ਨੇ, ਉਹਨਾਂ ਦਾ ਇਲਾਜ ਹੈ ਜਿਹੜਾ ਇੱਥੇ ਚੌਵੀ ਘੰਟੇ ਹੋਣਾ ਚਾਹੀਦਾ ਹੈ। ਤੇ
ਪ੍ਰਧਾਨ ਜੀ, ਜੇਕਰ ਆਪਣਾ ਕੋਈ ਗੌਰ ਨਾ ਹੋਈ ਫਿਰ ਕੀ ਉਲੀਕੋਗੇ ਤੁਸੀਂ, ਕੀ ਸੰਘਰਸ਼ ਵਗੈਰਾ?
ਫਿਰ ਅਸੀਂ ਪਿੰਡ ਦੇ ਲੋਕਾਂ ਦੇ ਸਹਿਯੋਗ ਨਾਲ, ਪਿੰਡ ਦੀ ਜਿਹੜੀ ਰਾਏ ਨਾਲ ਅਸੀਂ ਮੀਟਿੰਗਾਂ ਕਰਕੇ ਫਿਰ ਅਸੀਂ ਕੋਈ ਸੰਘਰਸ਼ ਵਿੱਢਾਂਗੇ।
ਠੀਕ ਹੈ ਜੀ, ਧੰਨਵਾਦ ਜੀ।
ਜਥੇਬੰਦੀ ਵੱਲੋਂ ਅੱਜ ਪਿੰਡ ਛਾਜਲੀ ਦੇ ਸਰਕਾਰੀ ਹਸਪਤਾਲ ਵਿੱਚ ਪਹੁੰਚੇ ਤੇ ਜਾਣੀ ਉੱਥੇ ਸਾਨੂੰ ਦੇਖਣ ਨੂੰ ਇਹ ਮਿਲ ਰਿਹਾ ਵੀ ਇੱਕ ਤਾਂ ਜਿਹੜਾ ਹਸਪਤਾਲ ਦੇ ਵਿੱਚ ਥਾਣਾ ਹੈ, ਆਹ ਦੇਖ ਲਓ ਹਸਪਤਾਲ ਦੀ ਜਗ੍ਹਾ ਇਹ, ਇਹਦੇ ਵਿੱਚ ਕਿੰਨਾ ਕਬਾੜ ਹੈ ਜਿਹੜਾ ਇਹ ਥਾਣੇ ਦਾ ਪਿਆ ਹੈ। ਵੀ ਇਹ ਥਾਣੇ ਨੂੰ ਇੱਥੋਂ ਤਬਦੀਲ ਕਰਕੇ ਜਾਣੀ ਬਾਹਰ ਕੱਢਿਆ ਜਾਵੇ ਹਸਪਤਾਲ ਤੋਂ, ਤਾਂ ਕਿ ਜਿਹੜਾ ਪੂਰੇ ਪਿੰਡ ਛਾਜਲੀ ਦੇ ਮਰੀਜ਼ ਨੇ, ਪੂਰੇ ਜਾਣੀ ਚੌਵੀ ਘੰਟੇ ਸੇਵਾਵਾਂ ਚਾਲੂ ਹੋਣ। ਪੱਚੀ ਬੈੱਡਾਂ ਦਾ ਹਸਪਤਾਲ ਹੈ ਇਹ। ਜਿਹੜਾ ਮੁਹੱਲਾ ਕਲੀਨਿਕ ਹੈ, ਇਹਨੂੰ ਵੀ ਪਿੰਡ ਦੇ ਵਿਚਾਲੇ ਲਿਜਾਇਆ ਜਾਵੇ, ਪੰਚਾਇਤੀ ਘਰ ਵਿਹਲਾ ਪਿਆ ਹੈ। ਇਸ ਕਰਕੇ ਜਾਣੀ ਇਹਦੇ ਨਾਲ ਹੀ ਠੇਕਾ ਹਸਪਤਾਲ ਦੇ, ਉਹ ਵੀ ਅਸੀਂ ਕਹਿੰਦੇ ਆ ਵੀ ਇਹ ਵੀ ਪਿੰਡ ਤੋਂ ਜਾਣੀ ਕਿਲੋਮੀਟਰ ਦੂਰ ਹੋਣਾ ਚਾਹੀਦਾ ਹੈ। ਇਹ ਸਾਡੇ ਪਿੰਡ ਛਾਜਲੀ ਦੇ ਲੋਕਾਂ ਦੀ ਮੰਗ ਹੈ।